ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ ਬਈ ਸਾਰਿਆਂ ਦੇ? ਔਰ ਘਰ ਪਰਿਵਾਰ ਬਈ, ਜਾਨਵਰ ਵਗੈਰਾ ਸਾਰਿਆਂ ਦੇ ਘੈਂਟ ਨੇ, ਵਾਹਿਗੁਰੂ ਕਿਰਪਾ ਕਰੇ। ਆ ਗਏ ਆਪਾਂ ਇੱਧਰਲੇ ਘਰੇ ਬਈ, ਆ ਕੇ ਆਪਾਂ ਖੁੱਡੇ ਖੋਲ੍ਹਤੇ ਤੇ ਆਪਦੇ ਜਾਨਵਰਾਂ ਨੂੰ ਆਪਾਂ ਦਾਣਾ ਪਾਣੀ ਕਰੀਏ। ਤੇ ਪਹਿਲਾਂ ਵੱਡਿਆਂ ਨੂੰ ਪਾਣੀ ਬਈ ਆਪਾਂ ਰੱਖਤਾ ਗਰਮ, ਤੇ ਹੁਣ ਬਸ ਇਹਨਾਂ ਨੂੰ ਪਾਈਏ ਸਮਾਨ, ਥੋੜ੍ਹੀ ਜਿਹੀ ਸੋਇਆ, ਮੂੰਗੀ ਪਾ ਦਈਏ ਤੇ ਬਾਜਰਾ ਬਈ ਤੇ ਕਣਕ। ਬਸ ਵੱਡਿਆਂ ਜੋੜਿਆਂ ਨੂੰ ਵੀ ਹੁਣ ਇੱਕ ਟਾਈਮ ਹੀ ਬਈ ਕਰ ਦਾਣਿਆਂ ਦਾ ਸਿਸਟਮ, ਕਿਉਂ ਬਚੇ ਤਾਂ ਹੈ ਨਹੀਂ। ਜਦੋਂ ਨੂੰ ਬਚੇ ਬਚੇ ਕੱਢਣਗੇ ਉਦੋਂ ਨੂੰ ਆਪਾਂ ਕਰ ਦਾਂਗੇ ਨਾ ਦੁਬਾਰੇ, ਕੋਈ ਇਸ਼ੂ ਨਹੀਂ ਹੈਗਾ ਆਪਾਂ ਨੂੰ। ਉਨੀ ਅੱਜ ਇਹਨਾਂ ਨੂੰ ਸਾਫ਼ ਭਰਾਂਗੇ। ਫਾਰਮ ਸਾਰਾ ਸੰਭਰਤਾ ਆਪਾਂ ਆਪਣਾ। ਤੇ ਇੱਕ ਨਾ ਬਈ ਆਪਾਂ ਇੱਕ ਤਾਂ ਜੋੜੀ ਪਹਿਲਾਂ ਅੱਡ ਕਰਤੀ ਸੀਗੀ ਆਪਣੀ ਮੋਜੀ ਕਬੂਤਰੀ ਵਾਲੀ, ਤੇ ਇੱਕ ਜੋੜੀ ਆਪਾਂ ਕਰਤੀ ਹੁਣ ਅਲੱਗ। ਆਹ ਚਿਤਰੀ ਕਬੂਤਰੀ ਬੈਠੀ ਆ, ਇਹਨਾਂ ਨਾਲ ਚਿੱਟਿਆਂ ਦਾ Kabootar ਸੀ, ਉਹ ਦੂਜੇ ਖੁੱਡੇ 'ਚ ਹੈ, ਤੇ ਉਹ ਇਹਦਾ ਬੱਚਾ ਬੈਠਾ ਬਈ ਲਾਲ ਰੱਤਾ, ਉਹਦੇ ਪੂੰਛ 'ਤੇ ਗੁਲਾਬੀ ਰੰਗ ਲਾਤਾ ਮੈਂ, ਇਹਦੇ ਪੂੰਛ 'ਤੇ ਗੁਲਾਬੀ ਰੰਗ ਲਾਤਾ ਬਈ। ਇੱਕ ਲਾਤਾ ਆਪਾਂ ਜਿਹੜਾ ਦੂਜਾ ਬੱਚਾ ਸੀ ਆਪਣਾ ਮੋਜੀ ਵਾਲੀ ਦਾ ਚਿੱਟਾ, ਉਹ ਪਰਾਂ ਬੈਠਾ, ਇੱਕ ਉਹਦੇ ਲਾਤਾ ਆਪਾਂ ਰੰਗ ਗੁਲਾਬੀ। ਇਹ Kabootar ਬੈਠੇ ਆ ਇੱਧਰ ਬਈ, ਬਚੇ ਨੇ ਇਹ ਸਾਰੇ, ਦੋ ਇਹ 'ਚ ਵੱਡੀਆਂ ਕਬੂਤਰੀਆਂ ਨੇ, ਬਾਕੀ ਬਚੇ ਨੇ। ਹੁਣ ਇੱਧਰ ਆਪਾਂ ਜੋੜੀਆਂ ਛੱਡਤੀਆਂ ਤੇ ਜੋੜੀਆਂ ਦੇ ਵੀ ਲਾਤਾ ਬਈ ਰੰਗ, ਮੈਂ ਇੱਕ ਜੋੜੀ ਦੇ ਲਾਤਾ ਰੰਗ ਤੇ ਕਾਲਖੀ ਦੀਆਂ ਪੂੰਛ ਗੁਲਾਬੀ ਕਰਤੀ। ਇੱਧਰ ਮੈਂ ਖੋਲੀਏ ਜਾਨਵਰ। ਤੇ ਆਹ ਬੈਠੇ ਨੇ ਆਪਣੇ ਵੱਡੇ, ਇਹਦਾ ਗੁਲਾਬੀ ਪੂੰਛ ਕਰਤੀ ਚਿੱਟੀਆਂ ਦੇ ਦੀ, ਇਹ ਆਪਣਾ ਵੱਡਾ ਚਿੱਟੀਆਂ ਦਾ ਬਈ। ਤੇ ਇਹ ਆਪਣੇ ਦੂਜੇ ਜਾਨਵਰ ਬੈਠੇ ਨੇ, ਤੇ ਸਾਰੇ ਦੇਖੇ ਨੇ, ਪਤਾ ਹੀ ਆ ਤੁਹਾਨੂੰ ਕਿਹੜੇ ਨੇ ਇਹ ਜਾਨਵਰ ਆਪਣੇ। ਵੱਡੇ ਬਚੇ ਨੇ ਇਹਦੇ ਵਿੱਚ ਦੋ Kabootar, ਤਿੰਨ ਵੱਡੇ ਨੇ, ਇੱਕ ਆਹ ਵੱਡਾ ਬੈਠਾ, ਇੱਕ ਉਹ ਬੈਠਾ ਖੱਟੀਆਂ ਦਾ ਵੱਡਾ, ਤੇ ਇੱਕ ਆਹ ਚਿੱਟੀਆਂ ਦਾ ਜਿਹੜਾ Kabootar ਆਪਾਂ ਫੜਿਆ ਸੁੰਨਾ ਬਾਈ। ਇਹ ਆਪਾਂ ਉਰੇ ਪਰਾਂ ਹੀ ਅੱਡ ਹੀ ਕਰਤਾ, ਵੱਡਾ ਇਹ Kabootar ਖਰ, ਤੇ ਤਾਂ ਕਰਕੇ ਇਹ ਵੱਡਿਆਂ ਕਬੂਤਰਾਂ 'ਚ ਛੱਡਤਾ ਆਪਾਂ ਹੁਣ। ਕਿਉਂ ਜੋੜੀਆਂ ਹੁਣ ਬਈ, ਆਹ ਦੇਖ ਕਿਉਂ ਮਸਤ ਬਾਹਲਾ Kabootar ਇਹ ਵੀ, ਕਰੋ ਚੈੱਕ। ਤੇ ਆਹ ਕਾਲ ਅੱਖਾਂ ਜਿਹਾ ਆਪਣਾ ਇਹ ਬਚਾ ਹੈਗਾ। ਤੇ ਬਸ ਹੁਣ ਇਹਨਾਂ ਨੂੰ ਵੀ ਪਾਵਾਂਗੇ ਆਪਾਂ ਦਾਣੇ। ਤੇ ਆਹ ਆਪਣੇ ਜੋੜੀਆਂ ਨੂੰ ਖਾ ਲੈਣ ਦੇ। ਇਹ ਚਾਰ ਜੋੜੀਆਂ ਨੇ ਬਈ ਆਪਣੀਆਂ ਪ੍ਰੋਪਰ। ਤਿੰਨ ਜੋੜੀਆਂ ਨੇ ਤਾਂ ਆਂਡੇ ਲਾਏ ਹੋਏ ਨੇ, ਇੱਕ ਜੋੜੀ ਨੇ ਧਰਨੇ ਨੇ ਆਂਡੇ, ਉਹ ਜੋੜੀ ਲੱਗ ਰਹੀ ਹੈ। ਖੈਰ ਆਂਡੇ ਬਸ ਧਰ ਲੂਗੀ ਉਹ ਵੀ, ਕੋਈ ਵੱਡੀ ਗੱਲ ਨਹੀਂ ਹੈਗੀ ਉਹਦੇ ਵਿੱਚ ਵੀ। ਖੁੱਡਾ ਆਪਾਂ ਸਾਫ਼ ਕਰਾਂਗੇ ਇੱਕ ਅੱਧੇ ਦਿਨ 'ਚ, ਸਫਾਈ ਜ਼ਰੂਰੀ ਆ ਬਾਈ ਖੁੱਡੇ ਦੀ ਵੀ। ਖੈਰ ਕਰਾਂਗੇ ਸਾਫ਼ ਖੁੱਡਾ ਵੀ, ਕੋਈ ਗੱਲ ਨਹੀਂ। ਇਹਨਾਂ ਨੂੰ ਖਾ ਲੈਣ ਦਾਣੇ ਬਈ, ਇੰਨੇ ਪਾਣੀ ਪੂਣੀ ਗਰਮ ਹੋਣ ਦੋ। ਆਹ ਬੋਦੀ ਜਿਹੀ ਉੱਡ ਗਈ ਸੀ ਉੱਥੇ ਕਬੂਤਰੀ, ਇਹ ਇੱਧਰ ਜਾ ਕੇ ਬੈਠੀ ਗਈ, ਪਤਾ ਨਹੀਂ ਕੀ ਚੱਕਰ ਹੋ ਗਿਆ ਇਹਨੂੰ, ਪਾਗਲਾਂ ਵਾਂਗੂ। ਅੱਜ ਤਾਂ ਧੁੱਪ ਬਹੁਤ ਵਧੀਆ ਲੱਗੀ ਆ ਬਈ, ਦੋ ਤਿੰਨ ਦਿਨ ਧੁੰਦ ਬਹੁਤ ਪਈ ਆ, ਠੰਡ ਬਹੁਤ ਰਹੀ ਹੋਈ ਆ। ਭਾਂਡੇ ਭੂੰਡੇ ਧੋਈ ਅੱਜ ਵੀ ਲਾਈ ਸੀ ਮੈਂ ਖੈਰ ਹੁਣ ਤਾਂ, ਤੇ ਪਰ ਅੱਜ ਠੀਕ ਰਿਹਾ ਮੌਸਮ। ਆਉਂਦੇ ਨੇ, ਭੁੱਖ ਲੱਗੀ ਇਹਨਾਂ ਨੂੰ ਵੀ ਦਾਣਿਆਂ ਦੀ ਹੁਣ। ਆਹ ਨਿੰਮੂ ਵਾਲਾ ਬੈਠਾ ਬਸ, ਅੱਜ ਕਰਦੇ ਨਾ ਦਾਣਿਆਂ ਦਾ ਸਿਸਟਮ, ਪਾਉਣੇ ਆ ਇਹਨਾਂ ਨੂੰ, ਖਾ ਲੈਣ ਦੇ ਪਹਿਲਾਂ ਦਾਣੇ, ਫਿਰ ਇਹਨਾਂ ਦੋਨਾਂ ਪਾਸੇ ਪਾਵਾਂਗੇ ਦਾਣੇ। ਭਾਂਡੇ ਭੂੰਡੇ ਇਹਨਾਂ ਦੇ ਬਈ ਪਏ ਨੇ ਬਾਹਰ ਕੱਢੇ, ਧੋਤੇ ਪਏ ਨੇ, ਉਹ ਪਾਣੀ ਭਰਨਾ ਭਰਨਾ ਹੀ ਆਉਣੇ ਇਹਨਾਂ 'ਚ ਭਾਂਡਿਆਂ 'ਚ, ਤਾਂ ਕਰਕੇ ਕਰ ਦਾਂਗੇ ਅਰੇਂਜਮੈਂਟ, ਕੋਈ ਚੱਕਰ ਨਹੀਂ ਇਹਨਾਂ ਦਾ ਬਈ। ਖਾਣ ਦੇ ਬਈ ਇਹਨਾਂ ਨੂੰ ਦਾਣੇ, ਜਦੋਂ ਮੈਂ ਇਹਨਾਂ ਦੂਜਿਆਂ ਨੂੰ ਕਰਦਾ ਦਾਣੇ ਪਾਉਂਗਾ ਉਦੋਂ ਮੈਂ ਕਰਦਾ ਵੀਡੀਓ ਸਟਾਰਟ। ਇੰਨੇ ਇਹਨਾਂ ਨੂੰ ਖਾ ਲੈਣ ਦੋ ਦਾਣੇ, ਫਿਰ ਖਾਈ ਜਾਂਦੇ ਨੇ ਤਾਂ ਬਈ ਪੂਰਾ ਦਾਣੇ, ਪੂਰੇ ਦਾਣੇ ਨੂੰ ਕਰ ਰਹੇ ਨੇ ਹੁਣ। ਹੁਣ ਯਾਰ ਬਸ ਇਹਨਾਂ ਦਾ ਇੱਕ ਟਾਈਮ ਦਾ ਹੀ ਸਾਰੇ ਕਬੂਤਰਾਂ ਦਾ ਰੂਟੀਨ ਕਰ ਦਾਂਗੇ, ਜਿੰਨਾ ਚਿਰ ਬੱਚੇ ਨਹੀਂ ਕੱਢਦੇ ਵੱਡੇ Kabootar. ਬੱਚੇ ਬੁੱਚੇ ਕੱਢ ਲਏ ਫਿਰ ਇਹਨਾਂ ਨੂੰ ਦੋ ਟਾਈਮ ਪਾ ਦਿਆ ਕਰਾਂਗੇ ਦਾਣੇ, ਨਹੀਂ ਤਾਂ ਹੁਣ ਇੱਕ ਟਾਈਮ ਪਾਇਆ ਕਰਾਂਗੇ, ਫਾਇਦਾ ਨਹੀਂ ਬਈ ਦੂਜੇ ਟਾਈਮ ਪਾਉਣ ਦਾ ਦਾਣੇ। ਵਾਧੂ ਤਾਂ ਆਂਡਿਆਂ ਦੀ ਬੈਠਣਾ, ਹਜੇ ਕਿਹੜਾ ਇਹਨਾਂ ਨੇ ਬੱਚਿਆਂ ਨੂੰ ਚੁਗਦੇ ਨੇ। ਚੱਲ ਬੱਚਿਆਂ ਕਰਕੇ ਆਪਾਂ ਪਾ ਦਿੰਦੇ ਹੁੰਦੇ ਸੀਗੇ ਵੀ ਚੋਗ ਚੱਕਦੇ ਨੇ Kabootar, ਫਿਰ ਆਪ ਵੀ ਖਾਂਦਾ ਨਾ, ਤਾਂ ਕਰਕੇ। ਹੁਣ ਇਹ ਵੱਡੇ ਕਬੂਤਰਾਂ ਵਾਂਗੂ ਹੀ ਹੋ ਗਏ ਇਹ, ਆਹ ਪੱਠਿਆਂ ਪੁੱਠਿਆਂ ਵਾਂਗੂ ਆਂਡਿਆਂ ਦੀ ਬਹਿੰਦੇ ਨੇ। ਲਓ ਬਾਈ, ਵੱਡਿਆਂ ਨੇ ਤਾਂ ਖਾ ਲਏ ਦਾਣੇ, ਹੁਣ ਪਾਈਏ ਛੋਟਿਆਂ ਬੱਚਿਆਂ ਨੂੰ। ਛੋਟਿਆਂ ਦਾ ਬਸ ਕਣਕ ਕਣਕ ਹੀ ਪਾਈਏ ਹੁਣ ਤਾਂ, ਹੁਣ ਤਾਂ ਕੀ ਪਾਉਣਾ। ਖਾਸ ਹੀ ਖਾਂਦੇ ਹੋ ਖਾਸਾ।
ਹੁਣ ਆਪਾਂ ਇੰਨੀ ਕਣਕ ਇੰਨੀ ਦੀ ਇੰਨੀ ਖਾ ਜਾਣਗੇ ਉਹ। ਚੱਕੋ ਭਾਈ, ਛਕ ਲਓ ਫਿਰ। ਲਾਲ ਜਿਹਾ ਵੀ ਆਉਂਦਾ ਆਊਗਾ, ਲਾਲ ਜਿਹਾ ਪੂਰਾ। ਖਾਂਦਾ ਤਾਂ ਪੂਰਾ ਲਾਲ ਜਿਹਾ ਕਣਕ ਤਾਂ, ਦਾਣੇ ਦੂਣੇ ਤਾਂ ਬਸ ਪਾਣੀ ਪੂਣੀ ਦਾ ਚੱਕਰ ਪੈਂਦਾ, ਮੈਨੂੰ ਲੱਗਦਾ ਪਾਣੀ ਨਹੀਂ ਪੀਂਦਾ ਇਹ। ਫੁੰਸੀ ਵਾਲਾ ਬੱਚਾ ਬਈ ਸੈੱਟ ਹੋ ਗਿਆ ਖਰਾ ਆਪਣਾ ਹੁਣ ਤਾਂ। ਹੁਣ ਤਾਂ ਇਹਦੀ ਫੁੰਸੀ ਲੋਟ ਆ, ਪਹਿਲਾਂ ਅੱਖ ਜਿਹੀ ਮੀਚਣ ਲੱਗ ਗਈ ਸੀ, ਹੁਣ ਤਾਂ ਅੱਖ ਜਿਹੀ ਸੈੱਟ ਆ ਉਹਦੀ। ਕਈ ਰਿਪੋਰਟ ਆ ਬੱਚਿਆਂ ਬੁੱਚਿਆਂ ਦੀ ਜਮਾ। ਆਹ ਖਾਂਦਾ, ਵਧੀਆ ਖਾਂਦਾ, ਖਾ ਲੂਗਾ, ਖਾ ਲੂਗਾ। ਪਾਣੀ ਕਣੀ ਆਉਂਦੇ ਨੇ, ਪਾਣੀ ਫੇਰ ਪੀ ਲਿਓ, ਪਹਿਲਾਂ ਦਾਣੇ ਖਾ ਲਓ ਪੁੱਤ। ਤੇ ਇਹਨਾਂ ਨੂੰ ਤਾਂ ਠੀਕ ਆ ਬਾਈ। ਤੇ ਇਹਨਾਂ ਨੂੰ ਵੀ ਰੱਖ ਦਈਏ ਆਪਣੇ ਦੂਜਿਆਂ ਨੂੰ, ਵੱਡਿਆਂ ਨੂੰ। 12 ਤਾਂ ਬਾਈ ਵੱਜ ਹੀ ਗਏ ਖੈਰ ਹੁਣ ਤਾਂ। ਤੇ ਬਸ ਹੁਣ 12 ਵੱਜ ਗਏ ਜਦੋਂ। ਤੇ ਐਡਾ ਕੋਈ ਚੱਕਰ ਵੀ ਨਹੀਂ ਹੈਗਾ। ਚੱਕੋ ਬਾਈ, ਚੱਕੋ ਦਾਣੇ। ਲਓ ਜੀ, ਇਹ ਵੀ ਆ ਗਿਆ ਉਹਦਾ ਖਾਣ ਦਾਣੇ। ਟਾਈਮ ਹੋਣੀ ਆ ਬੱਚੇ ਖਾਣ ਦਾ, ਉਦੋਂ ਬਾਅਦ ਨਹੀਂ ਮੈਂ ਪਾਉਂਦਾ ਪੂੰਦਾ ਹੈਗਾ, ਕਿਤੇ ਲੱਗੇ ਵੀ ਹੱਥ ਨੇ ਫੇਰ ਮਿਲ ਜਾਣਗੇ, ਹਨਾ। ਛਕ ਲਓ, ਡੱਕ ਲਓ, ਹਨਾ। ਬੰਦ ਕਰ ਦਈਏ ਯਾਰ, ਐਂ ਵੀ ਚੱਲ ਧੁੱਪ ਜਿਹੀ ਲੱਗ ਜੂ। ਆਓ। ਹੈਂ? ਹਾਂ, ਹਾਂ, ਆ ਜਾ, ਲੈ ਜਾ।
ਦੇਖੋ, ਆਂਦੇ ਨੇ, ਚੈੱਕ ਕਰੋ। ਚੱਲ ਯਾਰ, ਖੁੱਡਾ ਬੰਦ ਕਰੀਏ ਹੁਣ, ਫੇਰ ਖਾਣਗੇ ਦਾਣੇ ਚੰਗੀ ਤਰੀਕੇ ਨਾਲ, ਨਹੀਂ ਖਾਣੇ ਨਹੀਂ ਯਾਰ, ਡਰੀ ਜਾਣਗੇ। ਲਓ ਬਾਈ, ਪਾਣੀ ਭਰਤਾ ਇਹਨਾਂ ਨੂੰ ਨਿੱਘਾ ਗਰਮ ਗਰਮ ਹੈ ਨਾ, ਤੇ ਇਹਨਾਂ ਨੂੰ ਵੀ ਧਰਤਾ ਪਾਣੀ ਨਿੱਘਾ। ਇਹ ਦਾਣੇ ਵੱਧ ਪੈ ਗਏ, ਚੱਲ ਕੋਈ ਨਾ, ਕੱਲ੍ਹ ਕੋਲੋਂ ਖਾ ਲੈਣਗੇ, ਕੋਈ ਇਸ਼ੂ ਨਹੀਂ, ਰਾਤ ਨੂੰ ਖਾ ਲੈਣਗੇ। ਚੱਲ ਪਾਣੀ ਇਹਨਾਂ ਨੂੰ ਹੁਣ ਪੀ ਲੈਣ ਦਿਓ ਬਾਈ। ਤਿੰਨੇ ਖੁੱਡਿਆਂ 'ਚ ਪਾਣੀ ਧਰਿਆ ਗਿਆ ਨਿੱਘਾ, ਇੱਧਰ ਵੀ ਧਰਿਆ ਗਿਆ, ਸਾਰੇ ਇੱਧਰ ਹੀ ਪੀ ਜਾਂਦੇ ਨੇ ਪਾਣੀ, ਪੀ ਲੈਣਗੇ, ਕੋਈ ਚੱਕਰ ਨਹੀਂ। ਪੀਤਾ ਸਾਰਿਆਂ ਨੇ, ਹੌਲੀ ਹੌਲੀ ਪੀ ਵੀ ਲੈਣਗੇ ਤੇ ਕੋਈ ਇਸ਼ੂ ਨਹੀਂ। ਤੇ ਦਾਣੇ ਦੂਣੇ ਹੋ ਗਏ, ਹੁਣ ਆਪਾਂ ਨਹਾਈਏ ਨੂਈਏ, ਆਪਦਾ ਜਾਈਏ ਕੰਮ ਤੇ, ਤੇ ਦੇਖੀਏ ਫਿਰ ਕੀ ਸਿਸਟਮ ਹੈ, ਕੀ ਸਮਾਚਾਰ ਹੈ ਆਪਦਾ। ਤੇ ਬਾਕੀ ਬਈ ਜੇ ਵੀਡੀਓ ਵਧੀਆ ਲੱਗਦੀ ਹੈ ਯਾਰ, ਲਾਈਕ ਕਰੋ, ਕਮੈਂਟ ਕਰੋ ਹਨਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਬਾਈ। ਹੁਣ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਤੇ। ਓਕੇ ਜੀ।